ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਛਿਹੱਤਰ, ਆਓ ਸੁਣਦੇ ਹਾਂ। ਗੁਰੂ ਅਮਰਦਾਸ ਜੀ ਦਾ ਇਹ ਸ਼ਲੋਕ, ਵਾਹੋ ਵਾਹੋ ਆਪ ਅਖਾਇਦਾ ਗੁਰ ਸ਼ਬਦੀ ਸੱਚ ਸੋਏ। ਵਾਹੋ ਵਾਹੋ ਸਿਫਤ ਸਲਾਹੈ ਗੁਰਮੁਖ ਬੁਝੈ ਕੋਏ। ਵਾਹੋ ਵਾਹੋ ਬਾਣੀ ਸੱਚ ਹੈ ਸੱਚ ਮਿਲਾਵਾ ਹੋਏ। ਨਾਨਕ ਵਾਹੋ ਵਾਹੋ ਕਰਤਿਆਂ ਪ੍ਰਭ ਪਾਇਆ ਕਰਮ ਪ੍ਰਾਪਤ ਹੋਏ। ਇਸ ਸ਼ਬਦ ਵਿੱਚ ਪਹਿਲੀ ਵਾਰੀ ਗੁਰੂ ਅਮਰਦਾਸ ਜੀ ਨੇ ਵਾਹਿਗੁਰੂ ਸ਼ਬਦ ਦਾ ਸੰਖੇਪ ਰੂਪ ਵਾਹੋ ਵਾਹੋ ਲਿਖਿਆ ਹੈ। ਭੱਟ ਗਿਅੰਦ ਨੇ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਾਹਿਗੁਰੂ ਸ਼ਬਦ ਦੀ ਵਰਤੋਂ ਕੀਤੀ ਹੈ ਤੇ ਦਸਮ ਪਿਤਾ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਹਿਲੀ ਵਾਰੀ ਇਹ ਸਾਨੂੰ ਬੋਲ ਦਿੱਤੇ ਹਨ। ਅਸੀਂ ਹੇਠਾਂ ਇਸ ਦੀ ਪੂਰੀ ਜਾਣਕਾਰੀ ਵਿਆਖਿਆ ਸਹਿਤ ਆਪ ਜੀ ਨੂੰ ਦੇ ਰਹੇ ਹਾਂ। ਸ਼ਲੋਕ ਮਹੱਲਾ ਤੀਸਰਾ, ਅੰਗ ਪੰਜ ਸੌ ਚੌਦਾਂ। ਗੁਰੂ ਅਮਰਦਾਸ ਜੀ ਦਾ ਉਚਾਰਿਆ ਹੋਇਆ ਇਹ ਸ਼ਲੋਕ ਹੈ। ਵਾਹੋ ਵਾਹੋ ਆਪ ਅਖਾਇਦਾ ਗੁਰ ਸ਼ਬਦੀ ਸੱਚ ਸੋਏ। ਵਾਹੋ ਵਾਹੋ ਸਿਫਤ ਸਲਾਹੈ ਗੁਰਮੁਖ ਬੁਝੈ ਕੋਏ। ਵਾਹੋ ਵਾਹੋ ਬਾਣੀ ਸੱਚ ਹੈ ਸੱਚ ਮਿਲਾਵਾ ਹੋਏ। ਨਾਨਕ ਵਾਹੋ ਵਾਹੋ ਕਰਤਿਆਂ ਪ੍ਰਭ ਪਾਇਆ ਕਰਮ ਪ੍ਰਾਪਤ ਹੋਏ। ਗੁਰੂ ਜੀ ਵਾਹੋ ਵਾਹੋ ਈਸ਼ਵਰ ਦੇ ਪ੍ਰਤੀ ਲਿਖ ਰਹੇ ਹਨ। ਵਾਹੋ ਵਾਹੋ ਭਾਵ ਅਸਚਰਜ ਅਸਚਰਜ। ਅਸਚਰਜਤਾ ਦਾ ਰੂਪ ਜਿਸ ਦੀ ਉਪਮਾ ਦਾ ਵਿਖਿਆਨ ਹੀ ਨਾ ਹੋ ਸਕੇ, ਉਹ ਅਸਚਰਜ ਹੈ। ਉਸ ਦਾ ਕਣ ਕਣ ਅਸਚਰਜ ਹੈ। ਸੱਚਾ ਪ੍ਰਭੂ ਜੋ ਨਿਰੋਲ ਸੱਚ ਹੈ, ਜੋ ਸ਼ਬਦਾਂ ਦੇ ਰਾਹੀਂ ਮਨੁੱਖ ਪਾਸੋਂ ਆਪਣੀ ਅਦਭੁਤ ਕਲਾ ਤੇ ਗੁਣਾਂ ਨੂੰ ਮਨੁੱਖ ਪਾਸੋਂ ਵਾਹੋ ਵਾਹੋ ਕਹਾਉਂਦਾ ਹੈ। ਕਿਉਂਕਿ ਮਨੁੱਖ ਜਦੋਂ ਪ੍ਰਭੂ ਦੇ ਗੁਣਾਂ ਦੀ ਵਿਆਖਿਆ ਕਰਦਾ ਹੈ ਜਾਂ ਸਮਝਦਾ ਹੈ ਤਾਂ ਵਾਹੋ ਵਾਹੋ ਕਰ ਉੱਠਦਾ ਹੈ।
ਦੂਸਰੀ ਤੁਕ ਵਿੱਚ ਗੁਰੂ ਜੀ ਕਹਿ ਰਹੇ ਹਨ, ਅਸਚਰਜ ਵਾਹਿਗੁਰੂ ਸਿਫਤ ਸਲਾਹ ਹੈ, ਉਹ ਗੁਣਾਂ ਦਾ ਭੰਡਾਰ ਹੈ। ਇਸ ਗੱਲ ਨੂੰ ਕੋਈ ਈਸ਼ਵਰ ਨੂੰ ਪ੍ਰੇਮ ਕਰਨ ਵਾਲਾ ਹੀ ਸਮਝਦਾ ਹੈ। ਫਿਰ ਕਹਿੰਦੇ ਹਨ, ਵਾਹੋ ਵਾਹੋ ਬਾਣੀ ਸੱਚ ਹੈ, ਕਿਉਂਕਿ ਈਸ਼ਵਰ ਸੱਚ ਹੈ ਤੇ ਉਸ ਦਾ ਹਰ ਕਥਨ ਵੀ ਸੱਚ ਹੈ। ਉਸ ਬਾਰੇ ਸੋਚਣਾ ਵਿਚਾਰਨਾ ਵੀ ਸੱਚ ਹੈ। ਗੁਰੂ ਜੀ ਕਹਿੰਦੇ ਹਨ ਕਿ ਪ੍ਰਭੂ ਦੀ ਸਿਫਤ ਸਲਾਹ ਕਰਦੇ ਰਹੀਏ, ਉਸ ਦੇ ਨਾਮ ਦਾ ਸਿਮਰਨ ਕਰਦੇ ਰਹੀਏ, ਉਸ ਦੇ ਗੁਣ ਗਾਉਂਦੇ ਰਹੀਏ ਤਾਂ ਪ੍ਰਭੂ ਮਿਲ ਜਾਂਦਾ ਹੈ, ਪ੍ਰਭੂ ਨਾਲ ਇਕਮਿਕਤਾ ਹੋ ਜਾਂਦੀ ਹੈ। ਕਹਿੰਦੇ ਹਨ, ਇਹ ਤਾਂ ਹੋਵੇਗਾ ਜੇ ਉਸ ਦੀ ਰਜ਼ਾ ਹੋਵੇਗੀ ਤਾਂ ਹੀ ਇਹ ਹੋ ਸਕੇਗਾ। ਇਹ ਗੱਲ ਠੀਕ ਹੈ, ਕਿਉਂਕਿ ਅਸੀਂ ਮਨ ਕਰਕੇ ਮਨੁੱਖ ਹਾਂ। ਮਨ ਸੰਸਕਾਰਾਂ ਦਾ ਸਮੂਹ ਹੈ। ਜੋ ਸੰਸਕਾਰ ਅਸੀਂ ਜਨਮ ਜਨਮਾਂਤਰਾਂ ਤੋਂ ਲੈ ਕੇ ਆਏ ਹਾਂ, ਸਾਨੂੰ ਨਹੀਂ ਪਤਾ ਕਦੋਂ ਉਹ ਫਲੀਭੂਤ ਹੋਣਗੇ, ਸੱਚ ਦੇ ਰਾਹ ਕਦੋਂ ਤੁਰਨਗੇ। ਜੇ ਅਸੀਂ ਸਿਮਰਨ ਕਰਦੇ ਰਹਾਂਗੇ ਤਾਂ ਈਸ਼ਵਰ ਦੀ ਮਿਹਰ ਨਾਲ ਹੋ ਜਾਵੇਗਾ। ਹੁਣ ਸਵਾਲ ਹੈ, ਅਸੀਂ ਉਸ ਦਾ ਨਾਮ ਸਿਮਰਨ ਕਿਸ ਨਾਮ ਨਾਲ ਕਰੀਏ? ਸਾਨੂੰ ਜਵਾਬ ਮਿਲੇਗਾ, ਅਸੀਂ ਸਿੱਖਾਂ ਨੇ ਉਸ ਦਾ ਨਾਮ ਵਾਹਿਗੁਰੂ ਰੱਖਿਆ ਹੈ। ਇਹ ਅਸਚਰਜਤਾ ਦਾ ਪ੍ਰਤੀਕ ਹੈ। ਵਾਹੋ ਵਾਹੋ। ਵਾਹਿਗੁਰੂ ਉਹ ਵੀ ਅਸਚਰਜਤਾ। ਤੇ ਗੁਰੂ ਅਗਿਆਨ ਚੋਂ ਕੱਢ ਕੇ ਗਿਆਨ ਬਖਸ਼ਣ ਵਾਲਾ। ਇੱਥੇ ਵਾਹਿਗੁਰੂ ਸ਼ਬਦ ਦੇ ਹਾਹੇ ਨੂੰ ਸਿਹਾਰੀ ਲਾਈ ਹੋਈ ਹੈ। ਵਾਹੋ ਤੇ ਵਾਹੇ ਵਿੱਚ ਕੋਈ ਫਰਕ ਨਹੀਂ, ਅਰਥ ਇੱਕੋ ਹੀ ਹਨ, ਅਸਚਰਜਤਾ। ਡਾਕਟਰ ਭਾਈ ਵੀਰ ਸਿੰਘ ਤੇ ਭਾਈ ਕਾਨ੍ਹ ਸਿੰਘ ਜੀ ਨਾਭਾ, ਦੋਹਾਂ ਵਿਦਵਾਨਾਂ ਨੇ ਵਾਹਿਗੁਰੂ ਦਾ ਸੰਖੇਪ ਨਾਮ ਵਾਹੋ ਵਾਹੋ ਦੱਸਿਆ ਹੈ। ਵਾਹਿਗੁਰੂ ਨਾਮ ਨਾਲ ਹੀ ਅਸੀਂ ਈਸ਼ਵਰ ਦੀ ਸਿਫਤ ਸਲਾਹ ਕਰਨੀ ਹੈ। ਇਸ ਨਾਮ ਦਾ ਹੀ ਸਿਮਰਨ ਕਰਨਾ ਹੈ। ਸਾਰੇ ਪਾਪ ਧੁਲ ਜਾਣਗੇ। ਵਾਹਿਗੁਰੂ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਭੱਟ ਗਿਅੰਦ ਨੇ ਈਸ਼ਵਰ ਦੇ ਨਾਮ ਦਾ ਪ੍ਰਤੀਕ ਲਿਖਿਆ ਹੈ।
ਸਤਿ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ, ਵਾਹਿਗੁਰੂ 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 ਵਾਹੇ ਜੀਓ। ਇੱਥੇ ਹਾਹੇ ਨੂੰ ਸਿਹਾਰੀ ਹੈ, ਵਾਹੇ ਬੋਲਿਆ ਗਿਆ ਹੈ। ਵਾਹਿਗੁਰੂ ਵਾਹ ਗੁਰੂ ਨਾਲੋਂ ਬੋਲਣਾ ਜ਼ਿਆਦਾ ਚੰਗਾ, ਮਿਠਾਸ ਭਰਪੂਰ ਲੱਗਦਾ ਹੈ। ਸੋਲਾਂ ਸੌ ਸਤਾਸੀ ਈਸਵੀ ਵਿੱਚ ਪਹਿਲਾ ਯੁੱਧ ਭੰਗਾਣੀ ਵਿਖੇ ਹੋਇਆ ਸੀ। ਉੱਥੇ ਗੁਰੂ ਸਾਹਿਬ ਤੇ ਸਿੱਖਾਂ ਨੇ ਫਤਿਹ ਪ੍ਰਾਪਤ ਕੀਤੀ ਤਾਂ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਦੀ ਜਿੱਤ ਦੇ ਨਾਅਰੇ ਲਾਉਣੇ ਸ਼ੁਰੂ ਕੀਤੇ। ਗੁਰੂ ਜੀ ਨੇ ਕਿਹਾ, ਨਹੀਂ, ਇਸ ਤਰ੍ਹਾਂ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ ਹੈ, ਫਤਿਹ ਵੀ ਵਾਹਿਗੁਰੂ ਦੀ ਹੈ। ਖਾਲਸੇ ਦੀ ਜਿੱਤ ਵਾਹਿਗੁਰੂ ਦੀ ਜਿੱਤ ਹੈ। ਇਹ ਤੁਕ ਸਾਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਹੈ। ਉਸ ਦਿਨ ਤੋਂ ਲੈ ਕੇ ਹੁਣ ਤੱਕ ਜਦੋਂ ਅਸੀਂ ਸਿੱਖ ਮਿਲਦੇ ਹਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਰਤਦੇ ਹਾਂ। ਇਸ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਬੋਲਿਆ ਜਾਂਦਾ ਸੀ। ਸਤਿ ਸ੍ਰੀ ਅਕਾਲ ਦਾ ਮਤਲਬ ਹੈ ਅਕਾਲ ਪੁਰਖ ਵਾਹਿਗੁਰੂ। ਉਹ ਸੱਚਾ ਹੈ, ਸੱਚ ਹੈ ਤੇ ਜੋ ਇਹ ਗੱਲ ਬੋਲੇਗਾ ਨਿਹਾਲ ਹੋ ਜਾਵੇਗਾ। ਜੋ ਸਤਿ ਸ੍ਰੀ ਅਕਾਲ ਬੋਲੇਗਾ ਤਾਂ ਈਸ਼ਵਰ ਦਾ ਮਹਾਨ ਗੁਣ ਉਸ ਦੇ ਮਨ ਵਿੱਚ ਘਰ ਕਰ ਲਵੇਗਾ ਤੇ ਉਹ ਮਨੁੱਖ ਪਵਿੱਤਰਤਾ ਵੱਲ ਵਧੇਗਾ, ਸੱਚ ਵੱਲ ਵਧੇਗਾ। ਵਾਹੋ ਵਾਹੋ ਜਾਂ ਵਾਹੇ ਜੀਓ ਬੋਲਣਾ, ਗੁਣਗੁਣਾਉਣਾ ਚੰਗਾ ਲੱਗਦਾ ਹੈ, ਪਰ ਪੂਰਾ ਸ਼ਬਦ ਵਾਹਿਗੁਰੂ ਹੈ। ਵਾਹਿਗੁਰੂ ਸ਼ਬਦ ਦੁਆਰਾ ਹੀ ਅਸੀਂ ਪ੍ਰਭੂ ਦੀ ਸਿਫਤ ਸਲਾਹ ਕਰਨੀ ਹੈ, ਭਾਵ ਉਸ ਦਾ ਸਿਮਰਨ ਕਰਨਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।